ਬਾਬਾ ਜਿਸ ਤੂੰ ਦੇਹ ਸੋਈ ਜਨ ਪਾਵੈ।
ਹੇ ਬਾਬਾ ਪਰਮੇਸ਼ਰ, ਬਜ਼ੁਰਗ ਸਾਰਿਆਂ ਦੇ ਸਿਰੋਮਣੀ, ਜਿਸ ਨੂੰ ਤੂੰ ਆਪ ਦਾਤ ਬਖਸ਼ ਦਿੰਦੇ ਹੋ, ਉਹੀ ਜਨ ਭਗਤ ਜਨ ਤੇਰੇ ਪਾਸੋਂ ਦਾਤ ਪਾਉਂਦੇ ਆ ਗੁਰਾਂ ਦੁਆਰਾ।
ਪਾਵੈ ਤਾ ਸੋ ਜਨ ਦੇਹ ਜਿਸਨੂੰ।
ਜਿਸ ਨੂੰ ਮਹਾਰਾਜ ਆਪ ਗੁਰਾਂ ਦੁਆਰਾ ਪ੍ਰੇਮਾ ਭਗਤੀ ਬਖਸ਼ ਦਿੰਦੇ ਹੋ, ਉਹ ਮਹਾਰਾਜ ਬ੍ਰਹਮ ਵਿਦਿਆ ਦੀ ਦਾਤ, ਆਤਮ ਆਨੰਦ ਰੂਪੀ ਦਾਤ ਨੂੰ ਪਾਉਂਦੇ ਹਨ।
ਹੋਰ ਕਿਆ ਕੋ ਕਰੇ, ਹੋਰ ਕਿਆ ਕਰਹਿ ਵਿਚਾਰਿਆ।
ਹੋਰ ਕੋਈ ਕੀ ਕਰ ਸਕਦੇ ਵਿਚਾਰੇ ਗਰੀਬ ਤੁੱਛ ਜਿਹੜੇ ਹਨ, ਪੁੰਨਾਂ ਤੋਂ ਹੀਣੇ, ਸਾਧਨਾਂ ਤੋਂ ਹੀਣੇ।
ਇਕ ਭਰਮ ਭੂਲੇ ਫਿਰਹਿ ਦਹਿ ਦਿਸ।
ਇੱਕ ਭਰਮ ਵਿੱਚ ਭੁੱਲੇ ਹੋਏ ਦਸੋ ਦਸ਼ਾ ਦੇ ਪਦਾਰਥਾਂ 'ਚ ਤੁਰੇ ਫਿਰਦੇ ਐ, ਜੂਨਾਂ 'ਚ ਦਸੋ ਦਸ਼ਾ 'ਚ ਤੁਰੇ ਫਿਰਦੇ ਐ।
ਇਕ ਨਾਮ ਲਾਗ ਸਵਾਰਿਆ।
ਇੱਕ ਐਸੇ ਜਿਹੜੇ ਗੁਰਮੁਖ ਹਨਗੇ, ਉਹਨਾਂ ਨੂੰ ਨਾਮ 'ਚ ਲਾ ਕਰਕੇ ਸਵਾਰ ਲਿਆ ਉਹਨਾਂ ਦਾ ਜੀਵਨ,
ਗੁਰ ਪ੍ਰਸਾਦੀ ਮਨ ਭਇਆ ਨਿਰਮਲ।
ਜਿਨ੍ਹਾਂ ਦਾ ਗੁਰਾਂ ਦੀ ਕਿਰਪਾ ਕਰਕੇ ਮਨ ਮਹਾਰਾਜ ਸੁੱਧ ਹੋ ਗਿਆ ਹੈ।
ਜਿਨਾ ਭਾਣਾ ਭਾਵੈ।
ਅਤੇ ਉਹ ਕੌਣ ਹਨ ਜਿਨ੍ਹਾਂ ਨੂੰ ਆਪਦਾ ਭਾਣਾ ਭਾਉਂਦਾ ਚੰਗਾ ਲੱਗਦਾ ਹੈ,
ਕਹੈ ਨਾਨਕ ਜਿਸ ਦੇਹ ਪਿਆਰੇ।
ਜਿਨ੍ਹਾਂ ਨੂੰ ਹੇ ਪਿਆਰੇ ਅਕਾਲ ਪੁਰਖ ਗੁਰੂ ਸਾਹਿਬ ਜੀ ਕਹਿੰਦੇ ਬਖਸ਼ਦੇ ਹੋ ਤੁਸੀਂ, ਉਹੀ ਮਹਾਰਾਜ ਆਪਦੇ ਆਨੰਦ ਨੂੰ, ਸਰੂਪ ਨੂੰ ਪਾ ਸਕਦੇ ਹਨ।
ਸੋਈ ਜਨ ਪਾਵੈ। ਆਵਹੁ ਸੰਤ ਪਿਆਰਿਓ।
ਆਵੋ ਹੇ ਸੰਤ ਭਗਤ ਜਨੋ, ਪਿਆਰਿਓ ਵਾਹਿਗੁਰੂ ਦੇਓ,
ਅਕਥ ਕੀ ਕਰਹਿ ਕਹਾਣੀ।
ਜੋ ਕਥਨ ਤੋਂ ਰਹਿਤ ਪਰਮੇਸ਼ਰ ਹੈ ਉਹਦੀ ਕਥਾ ਕਥਨ ਕਰੀਏ। ਇਹ ਦੱਸੋ ਅਕਥ ਸਰੂਪ ਦੀ ਕਥਾ, ਸੋ ਅਕਥ ਕੀ ਕਥਾ ਸੁਣੇ, ਉਹਦੀ ਕਹਾਣੀ ਦੇ ਤਾਈਂ ਅਕਥ ਤਾਂ ਹੈ, ਉਹ ਸ਼ਕਤੀ ਬਿਰਤੀ ਕਰ ਕਥਨ ਨਹੀਂ ਕੀਤਾ ਜਾਂਦਾ, ਕਹਾਣੀ ਲੱਖਣਾ ਬਿਰਤੀ ਦੁਆਰਾ ਉਹਦੀ ਕਥਨ ਕਰੀਏ।
ਕਰਹਿ ਕਹਾਣੀ ਅਕਥ ਕੇਰੀ।
ਕਹੀਏ ਕਹਾਣੀ ਕਿਸ ਪ੍ਰਕਾਰ ਸਰਗੁਣ ਸਰੂਪ ਧਾਰ ਕੇ ਜਿਵੇਂ ਜੀਆਂ ਨੂੰ ਜੀ ਦਾਨ ਦਿੱਤਾ ਹੈ, ਫੇਰ ਜੋ ਸਾਰਿਆਂ ਦਾ ਆਤਮਾ ਹੈ ਉਹ ਅਕਥ ਸਰੂਪ ਹੈ, ਸੋ ਪ੍ਰਭ ਦੂਰ ਨਹੀਂ ਪ੍ਰਭ ਤੂੰ ਹੈ, ਉਸ ਅਕਥ ਸਰੂਪ ਦੀ ਕਥਾ ਨੂੰ ਕਹੀਏ ਸਰੂਪ ਲੱਖਣਾਂ ਦੁਆਰਾ।
ਕਰਹ ਕਰਹਿ ਕਰਹਿ
ਕਰ ਕਰ ਹਾਹੇ ਨੂੰ ਕੰਨਾ ਨਹੀਂ, ਮੁਕਤਾ ਹੀ ਹੈ ਨਾ ਹਾਹਾ ਜੀ, ਕਰ ਹੈ ਵਾਲਾ ਇਹ ਇੱਥੇ ਬੀੜ 'ਚ ਛਪਿਆ ਹੋਇਆ ਕਰ ਹਾ, ਕਰ ਹੈ ਚਾਹੀਦਾ।
ਕਰਹਿ ਕਹਾਣੀ ਅਕਥ ਕੇਰੀ।
ਕਰੀਏ ਕਹਾਣੀ ਅਕਥ ਸਰੂਪ ਦੀ ਕਥਾ ਸਰੂਪ ਲੱਖਣਾਂ ਦੁਆਰਾ, ਤਟਸਥੀ ਲੱਖਣਾਂ ਦੁਆਰਾ, ਕਿਸ ਸਾਧਨਾ ਦੁਆਰਾ ਉਹ ਪਰਮੇਸ਼ਰ ਨੂੰ ਪਾਈਦਾ ਹੈ।
ਕਿਤ ਦੁਆਰੈ ਪਾਈਐ। ਤਨ ਮਨ ਧਨ ਸਭ ਸੌਪ ਗੁਰ ਕੋ।
ਤਾਂ ਆਪ ਕਹਿੰਦੇ ਨੇ ਭਾਈ ਤਨ ਦਾ ਜਿਹੜਾ ਮਾਨ ਹੈ ਤੇ ਮਨ ਦਾ ਜਿਹੜਾ ਹੰਕਾਰ ਹੈ ਤੇ ਤਨ ਮਨ ਧਨ ਜੋ ਹੈ ਇਹ ਸਤਿਗੁਰਾਂ ਦੇ ਅੱਗੇ ਸੌਂਪ ਦੇ, ਇਹਦੀ ਮਿਹਰ ਛੱਡ।
ਹੁਕਮ ਮੰਨਿਐ ਪਾਈਐ।
ਮਹਾਰਾਜ ਦਾ ਹੁਕਮ ਮੰਨੀਏ ਤਾਂ ਪਰਮੇਸ਼ਰ ਪਾਇਆ ਜਾਂਦਾ ਹੈ। ਹੁਕਮ ਕੀ ਹੈ ਜੀ? ਉਹ ਹੁਕਮ ਭਾਈ ਸਤਿਗੁਰਾਂ ਦਾ ਹੈ, ਮੰਨਣਾ ਕਰੋ।
ਹੁਕਮ ਮੰਨਿਓ ਗੁਰੂ ਕੇਰਾ। ਗਾਵੋ ਸੱਚੀ ਬਾਣੀ।
ਇਹ ਧੁਰ ਕੀ ਬਾਣੀ ਜਿਹੜੀ ਸੱਚੀ ਹੈ, ਇਹਦਾ Kirtan ਕਰੋ, ਗਾਉਣਾ ਕਰੋ।
ਕਹੈ ਨਾਨਕ ਸੁਣੋ ਸੰਤ ਹੋ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਹੇ ਸੰਤ ਆਤਮਿਕ ਪੁਰਖੋ ਸੁਣੋ।
ਕਥਿਓ ਅਕਥ ਕਹਾਣੀ।
ਇਸ ਪ੍ਰਕਾਰ ਅਕਥ ਸਰੂਪ ਦੀ ਕਥਾ ਦੇ ਤਾਂ ਹੀ ਸਰੂਪ ਲੱਖਣਾਂ ਦੁਆਰਾ ਤਟਸਥੀ ਲੱਖਣਾਂ ਦੁਆਰਾ ਕਥਨ ਕਰਿਓ।
ਏ ਮਨ ਚੰਚਲਾ,
ਇਸ ਮਨ ਨੂੰ ਸਿੱਖਿਆ ਦੇਵੋ।
ਚਤੁਰਾਈ ਕਿਨੈ ਨਾ ਪਾਇਆ।
ਹੇ ਮਨਾ ਚੰਚਲਤਾਈ ਕਰਨ ਵਾਲਿਆ, ਚਤੁਰਾਈ ਲੋਕਾਂ ਨੂੰ ਗੱਲਾਂ ਸੁਣਾ ਕੇ ਖੁਸ਼ ਕਰ ਲੈਂਦਾ, ਆਪ ਕਮਾਈ ਨਹੀਂ ਕਰਦਾ। ਇਉਂ ਵਾਕਾਂ ਦੀ ਚਤੁਰਾਈ ਕਰਕੇ ਕਿਸੇ ਨੇ ਪਰਮੇਸ਼ਰ ਨੂੰ ਪਾਇਆ ਨਹੀਂ। ਗੱਲੀਂ ਜੇ ਸੋ ਪਾਈਏ ਤੋਤਾ ਕਿਉਂ ਫਸੈ, ਤੋਤਾ ਵਿਚਾਰਾ ਕਿਉਂ ਫਸੇ ਜੇ ਗੱਲਾਂ ਸੋਹਣੀਆਂ ਕਰਨ ਜਾਣਦਾ ਹੁੰਦਾ ਹੈ। ਇਸੇ ਪ੍ਰਕਾਰ ਚੰਚਲਤਾਈ ਕਰਕੇ ਹੇ ਮਨਾ ਚਤੁਰਾਈ ਦੀਆਂ ਗੱਲਾਂ ਸਿੱਖ ਲਈਆਂ, ਲੋਕਾਂ ਦੇ ਨਾਲ ਪ੍ਰਸ਼ਨ ਉੱਤਰ ਕਰ ਲਏ, ਚਰਚਾ ਵਾਰਤਾ ਕਰ ਲਈ, ਇਉਂ ਚਤੁਰਾਈ ਨਾਲ ਕਿਸੇ ਨੇ ਪਰਮੇਸ਼ਰ ਨੂੰ ਨਹੀਂ ਪਾਇਆ ਹੈ।
ਚਤੁਰਾਈ ਨਾ ਪਾਇਆ ਕਿਨੈ।
ਕਿਸੇ ਨੂੰ ਵੀ ਚਤੁਰਾਈ ਨਾਲ ਪਿਛਲੇ ਯੁੱਗਾਂ 'ਚ ਵੀ ਨਹੀਂ ਪ੍ਰਾਪਤ ਕੀਤਾ। ਇਸ ਪਰ ਚਤੁਰਾਈ ਰੇ ਜਨ ਮਨ ਮਾਧੋ ਸੋ ਲਾਈਐ, ਚਤੁਰਾਈ ਨਾ ਚਤੁਰਭੁਜ ਪਾਈਐ।
ਤੂੰ ਸੁਣ ਮਨ ਮੇਰਿਆ,
ਇਹ ਤੁਸੀਂ ਸਾਡੀ ਸਿੱਖਿਆ ਨੂੰ ਹੇ ਮੇਰੇ ਪਿਆਰਿਆ ਮਨਾ ਸੁਣਨਾ ਕਰ।
ਇਹ ਮਾਇਆ ਮੋਹਣੀ।
ਇਹ ਜਿਹੜੀ ਮੋਹਣੀ ਹੈ ਨਾ ਮਾਇਆ, ਸਾਰਿਆਂ ਨੂੰ ਮੋਹਿਤ ਕਰਨ ਵਾਲੀ, ਇਸ ਮਾਇਆ ਮੋਹਣੀ ਨੇ ਇਹ ਤੇ ਇਹਨਾਂ ਪਦਾਰਥਾਂ 'ਚ ਲਾ ਕੇ ਇਸ ਸਰੀਰ ਨੂੰ ਇਤ ਕਰ ਦਿੱਤਾ ਹੈ, ਨਾਸ ਕਰਤਾ ਹੈ ਤੇ ਭਰਮ ਵਿੱਚ ਭੁਲਾਤਾ ਜੀਵ ਆਤਮਾ ਦੇ ਤਾਈਂ।
ਜਿਨ ਏਤ ਭਰਮ ਭੁਲਾਇਆ।
ਇਸ ਪ੍ਰਕਾਰ ਭਰਮ 'ਚ ਭੁਲਾ ਕੇ ਇਤ ਕਰਤਾ, ਸਾਰਾ ਸੰਸਾਰ ਸਮਾਪਤ ਕਰੀ ਜਾਂਦੀ ਹੈ। ਐਸੀ ਮਾਇਆ ਮੋਹਣੀ ਹੈ ਸਾਰਿਆਂ ਨੂੰ ਮੋਹਿਤ ਕਰਕੇ।
ਮਾਇਆ ਤਾ ਮੋਹਣੀ ਤਿਨੈ ਕੀਤੀ,
ਇਹ ਜਿਹੜੀ ਮਾਇਆ ਮੋਹਿਤ ਕਰਨ ਵਾਲੀ ਹੈ, ਉਸੇ ਨੇ ਪ੍ਰਵਿਰਤ ਕੀਤੀ ਹੈ ਪਰਖਣ ਵਾਸਤੇ।
ਜਿਨ ਠਗੌਲੀ ਪਾਈਆ।
ਜਿਸ ਨੇ ਠਗੋਲੀ ਪਾਈ ਹੈ, ਠੱਗ ਬੂਟੀ ਮਾਇਆ ਦਾ ਮੋਹ ਰੂਪੀ ਪਾਈ ਹੈ ਈਸ਼ਵਰ ਨੇ ਪਰਖਣ ਵਾਸਤੇ ਸਾਡੇ, ਕਿ ਮੇਰੇ ਵੱਲ ਆਉਂਦੇ ਕਿ ਪਦਾਰਥਾਂ ਵਿੱਚ ਖਚਿਤ ਹੁੰਦੇ ਹੈ। ਜਿਸ ਮਾਇਆ ਰੂਪੀ ਠੱਗ ਬੂਟੀ ਨੂੰ ਉਸਨੇ ਪਰਖਣ ਤ੍ਰਿਗੁਣ ਪੁਰਖਾਂ ਦੇ ਉੱਤੇ ਪਾ ਦਿੱਤਾ ਹੈ।
ਕੁਰਬਾਨ ਕੀਤਾ ਤਿਸੈ ਬਿਟਹੁ,
ਇਸ ਗੱਲ 'ਚ ਵੀ ਉਹਦੀ ਸਿਫਤ ਹੀ ਕਰਨੀ ਬਣਦੀ ਹੈ। ਕੁਰਬਾਨ ਉਸ ਵਾਹਿਗੁਰੂ ਤੋਂ ਆਪਣਾ ਆਪ ਵਾਰਨਾ ਕਰੀਏ ਜਿਸ ਨੇ ਐਸਾ ਮਾਇਆ ਦਾ ਮੋਹ ਮਿੱਠਾ ਲਾਇਆ, ਪਤਾ ਨਹੀਂ ਲੱਗਦਾ ਜੀਆਂ ਨੂੰ ਵੀ ਕਿਵੇਂ ਨਿਕਲ ਸਕੀਏ, ਵਿੱਚੇ ਫਸੇ ਰਹਿੰਦੇ ਸਰੇਸ਼ ਦੀ ਨਿਆਈ।
ਜਿਨ ਮੋਹ ਮੀਠਾ ਲਾਇਆ।
ਸੋ ਇਹ ਮਾਇਆ ਦਾ ਮੋਹ ਐਠਾ ਮਿੱਠਾ ਲਾਇਆ, ਮਿੱਠਾ ਹੈ ਤੇਲੀਏ ਦੀ ਨਿਆਈ ਤੇ ਪਿਆਰਾ ਲੱਗਦਾ ਹੈ, ਜਿਵੇਂ ਜ਼ਹਿਰ ਦੇ ਲੱਡੂਆਂ ਦੇ ਵਿੱਚ ਉੱਤੋਂ ਮਿੱਠਾ ਭਰਿਆ ਹੋਇਆ ਹੋਵੇ। ਇਸ ਪ੍ਰਕਾਰ ਇਹ ਮਾਇਆ ਦਾ ਮੋਹ ਮਿੱਠੇ ਤੇਲੀਏ ਦੀ ਨਿਆਈ ਹੈ, ਜਿਹੜਾ ਮਿੱਠਾ ਲੋਕਾਂ ਨੂੰ ਲੱਗਦਾ ਲਾਇਆ ਹੋਇਆ ਹੈ।
ਕਹੈ ਨਾਨਕ ਮਨ ਚੰਚਲ,
ਮਹਾਰਾਜ ਸਾਹਿਬ ਕਹਿੰਦੇ, ਹੇ ਮਨਾ ਚੰਚਲਤਾ ਹੀ ਕਰਦਾ ਹੈ, ਵਾਕਾਂ ਦੀ ਚਤਰਾਈ ਕਰਕੇ ਭਾਈ ਕਿਸੇ ਨੂੰ ਵਾਹਿਗੁਰੂ ਨੂੰ ਨਹੀਂ ਪ੍ਰਾਪਤ ਕੀਤਾ।
ਚਤੁਰਾਈ ਕਿਨੈ ਨਾ ਪਾਇਆ।
ਜੇ ਤੂੰ ਪ੍ਰਾਪਤ ਕਰਨਾ ਤਾਂ ਚਤਰਾਈ ਛੱਡ ਕੇ ਮਹਾਰਾਜ ਦੀ ਆਗਿਆ ਵਿੱਚ ਚੱਲ, ਭਾਣੇ ਵਿੱਚ ਚੱਲ, ਹੁਕਮ ਮੰਨ, ਹਉਮੈ ਛੱਡ, ਨਾਮ ਚ ਲਿਵ ਲਾ, ਫਿਰ ਪਰਮੇਸ਼ਰ ਦੀ ਪ੍ਰਾਪਤੀ ਹੋਵੇਗੀ।
ਕੁਰਬਾਨ ਕੀਤਾ ਤਿਸੈ ਵਿਟੋ, ਜਿਨ ਮੋਹ ਮੀਠਾ ਲਾਇਆ।
ਤਿਸੈ ਬਿਟੋ ਜਿਨ ਮੋਹ ਮੀਠਾ ਲਾਇਆ,
ਕਹੈ ਨਾਨਕ ਮਨ ਮਨ ਚੰਚਲ, ਚਤੁਰਾਈ ਕਿਨੈ ਨਾ ਪਾਇਆ।
ਕਹੈ ਨਾਨਕ ਮਨ ਚੰਚ ਚਿਤਰਾਈ ਕਿਨੈ ਨ ਪਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਸਾਹਿਬ ਜੀਓ। ਏ ਮਨ ਪਿਆਰਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਪਿੱਛੇ ਸ੍ਰੀ ਆਨੰਦ ਸਾਹਿਬ ਦੀਆਂ ਦਸ ਪੌੜੀਆਂ ਹੋਈਆਂ ਹਨ। ਹੁਣ ਗਿਆਰ੍ਹਵੀਂ ਪੌੜੀ ਸਤਿਗੁਰੂ ਮਹਾਰਾਜ ਸਾਹਿਬ ਜੀ ਪ੍ਰਾਰੰਭ ਕਰਦੇ ਹਨ, ਆਗਿਆ ਕਰਦੇ ਹਨ, ਮਨ ਦੁਆਰਾ ਉਪਦੇਸ਼ ਦਿੰਦੇ ਹਨ ਸਤਿਗੁਰੂ ਜੀ।
ਏ ਮਨ ਪਿਆਰਿਆ,
ਹੇ ਮੇਰੇ ਪਿਆਰਿਆ ਮਨਾ,
ਤੂੰ ਸਦਾ ਸੱਚ ਸਮਾਲੇ,
ਸਦਾ ਵਾਸਤੇ ਸੱਚ ਸਰੂਪ ਪਰਮੇਸ਼ਰ ਨੂੰ ਸਮਾਲੇ ਯਾਦ ਕਰਨਾ ਕਰ।
ਇਹੋ ਕੁਟੰਬ ਤੂੰ ਜੇ ਦੇਖਦਾ,
ਜਿਹੜਾ ਕੁਟੰਬ ਇਸਤਰੀ ਤੋਂ ਵਧਿਆ ਹੋਇਆ ਪਰਿਵਾਰ ਤੂੰ ਵੇਖ ਰਿਹਾ ਹੈ,
ਚੱਲੈ ਨਾਹੀ ਤੇਰੇ ਨਾਲੇ,
ਇਹ ਭਈ ਤੇਰੇ ਨਾਲ ਸਾਥ ਨਹੀਂ ਜਾਵੇਗਾ,
ਸਾਥ ਤੇਰੇ ਚੱਲੈ ਨਾਹੀ,
ਇਹ ਤੇਰੇ ਨਾਲ ਨਹੀਂ ਜਾਏਗਾ। ਹਜ਼ੂਰ ਨੇ ਕਿਹਾ,
ਤਿਸ ਨਾਲ ਕਿਉ ਚਿਤ ਲਾਈਐ।
ਇਸ ਦੇ ਨਾਲ ਚਿੱਤ ਦੀ ਬਿਰਤੀ ਨੂੰ ਕਿਉਂ ਲਾਉਣਾ ਕਰਦਾ ਹੈ?
ਐਸਾ ਕੰਮ ਮੂਲੇ ਨਾ ਕੀਚੈ,
ਇਹੋ ਜਿਹਾ ਕੰਮ ਮੂਲ ਉੱਕਾ ਹੀ ਕਦਾਚਿਤ ਨਹੀਂ ਕਰਨਾ ਚਾਹੀਦਾ ਜਨਮ ਤੋਂ ਲਾ ਕੇ।
ਜਿਤ ਅੰਤ ਪਛੋਤਾਈਐ।
ਜਿਸ ਕਾਰਜ ਦੇ ਕਰਨੇ ਕਰਕੇ, ਮੋਹ ਦੇ ਕਰਕੇ ਅੰਤ ਨੂੰ ਪਸ਼ਚਾਤਾਪ ਕਰਨਾ ਪਵੇ। ਇਹ ਬਚਨ ਗੁਰੂ ਮਹਾਰਾਜ ਸਾਹਿਬ ਜੀ ਜਦੋਂ ਉਚਾਰਨ ਕੀਤੇ ਹਨ, ਇੱਕ ਭਾਈ ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਨੰਦ ਸਿੰਘ ਸੀ, ਇਸ ਨੂੰ ਬੈਰਾਗ ਆ ਗਿਆ। ਇਹਦੇ ਮਾਤਾ ਪਿਤਾ ਨੇ ਕਿਹਾ ਕਿ ਮਹਾਰਾਜ ਇਹਦਾ ਪਰਿਵਾਰ ਸੀ, ਪਰਿਵਾਰ ਦਾ ਇਹ ਮੋਹ ਨਹੀਂ ਕਰਦਾ, ਸੱਚੇ ਪਾਤਸ਼ਾਹ ਆਪਦੇ ਸ਼ਰਨ ਵਿੱਚ ਇਸ ਨੂੰ ਲਿਆਏ ਹੈ। ਇਹ ਸਾਡੇ ਬੱਚੇ ਦਾ ਕਾਨੀ ਪਤਾ ਨਹੀਂ ਪ੍ਰੇਤ ਲੱਗਾ ਕਿ ਕੀ ਇਹਨੂੰ ਛਾਇਆ ਹੋਈ ਹੈ, ਇਸ ਦਾ ਭਲਾ ਕਰੋ ਜੀ। ਹਜ਼ੂਰ ਨੇ ਉਸ ਬੱਚੇ ਨੂੰ ਬੁਲਾ ਕੇ ਗੁਰੂ ਸਾਹਿਬ ਜੀ ਨੂੰ ਬਚਨ ਕੀਤੇ ਕਿ ਦੱਸ ਭਾਈ, ਕੀ ਕਾਰਨ ਹੈ? ਕਹਿਣ ਲੱਗਾ, ਮਹਾਰਾਜ ਆਪਦੀ ਬਾਣੀ ਪੜ੍ਹਨੇ ਕਰਕੇ, ਆਨੰਦ ਸਾਹਿਬ ਦਾ ਪਾਠ ਕਰਨੇ ਕਰਕੇ ਮੈਨੂੰ ਵਿਰਾਗ ਲੱਗਾ ਹੈ। ਸਤਿਗੁਰੂ ਜੀ ਨੇ ਕਿਹਾ, ਇਹ ਧੰਨ ਭਾਗ ਹੈ ਜੇ ਵਿਰਾਗ ਲੱਗਾ ਹੈ। ਇਹਦੇ ਮਾਤਾ ਨੂੰ ਪਿਆ ਕਿਹਾ ਕਿ ਭਾਈ ਤੁਹਾਨੂੰ ਗੁਰੂ ਕਿਆਂ ਹੋਰ ਪੁੱਤਰ ਦਿੱਤਾ, ਤੁਸੀਂ ਜਾਓ। ਇਹ ਪ੍ਰਸੰਨ ਹੋ ਕੇ ਚਲੇ ਗਏ। ਇਹ ਮਹਾਰਾਜ ਦੀ ਸ਼ਰਨ ਵਿੱਚ ਰਹਿੰਦਾ ਰਿਹਾ। ਹਜ਼ੂਰ ਨੇ ਇੱਕ ਦਿਨ ਪੁੱਛਿਆ ਕਿ ਕਹੋ ਭਾਈ ਸਿੱਖਾ, ਤੈਨੂੰ ਵਿਰਾਗ Gurbani ਤੋਂ ਲੱਗਾ ਹੈ, ਬੜੇ ਤੇਰੇ ਬੜੇ ਧੰਨ ਭਾਗ ਹੈ, ਤੈਨੂੰ ਅਸੀਂ ਵੀ ਭੇਟ ਕਰਨੀ ਚਾਹੁੰਦੇ ਹਾਂ। ਸੁਣ ਕੇ ਕਹਿਣ ਲੱਗਾ, ਮਹਾਰਾਜ ਅਸੀਂ ਤਾਂ ਜੰਮਣ ਮਰਨ ਤੋਂ ਬਚਣ ਵਾਸਤੇ ਆਪ ਦੀ ਸ਼ਰਨ ਆਏ ਹਾਂ, ਆਪ ਇਸ ਪ੍ਰਕਾਰ ਬਚਨ ਮੈਨੂੰ ਕਿਉਂ ਕਹਿੰਦੇ ਹੋ? ਆਪ ਦੀ ਤਾਂ ਸ਼ਰਨ ਅਸੀਂ ਲਈ ਹੈ। ਸੁਣ ਕੇ ਮਹਾਰਾਜ ਨੇ ਕਿਹਾ, ਸਿੱਖਾ ਜੇ ਤਾਂ ਤੂੰ ਤਿਆਗੀ ਬਣਨਾ ਤਾਂ ਇਹੋ ਜਿਹਾ ਬਣ ਜਿਸ ਪ੍ਰਕਾਰ ਕੋਈ ਰਸਤੇ ਦੇ ਵਿੱਚ ਰਾਹੀ ਤੁਰਿਆ ਜਾਂਦਾ ਸੀ, ਉੱਥੇ ਇੱਕ ਸਾਧੂ ਬੈਠਾ ਵੇਖਿਆ ਉਸ ਨੇ। ਸਾਧੂ ਬੈਠੇ ਨੂੰ ਵੇਖ ਕਰਕੇ ਕਿਸੇ ਆਦਮੀ ਨੇ ਲਿਆ ਕੇ ਮਠਿਆਈ ਚੜ੍ਹਾਈ ਤੇ ਦੁਸ਼ਾਲਾ ਚੜ੍ਹਾਇਆ, ਕੁਝ ਮੋਹਰਾਂ ਚੜ੍ਹਾਈਆਂ। ਉਹ ਭੇਟਾ ਕਰਨ ਵਾਲਾ ਚਲਿਆ ਗਿਆ। ਸਾਧੂ ਨੇ ਉਸ ਨੂੰ ਕੋਈ ਅਸੀਸ ਨਹੀਂ ਦਿੱਤੀ, ਕੋਈ ਬਚਨ ਨਹੀਂ ਬੋਲਿਆ। ਇਸ ਨੇ ਦੂਸਰੇ ਆਦਮੀ ਨੇ ਆ ਕੇ ਨਾਲੇ ਮਠਿਆਈ ਚੱਕ ਕੇ ਖਾ ਲਈ, ਨਾਲੇ ਦੁਸ਼ਾਲਾ ਲਾਹ ਲਿਆ, ਨਾਲੇ ਮੋਹਰਾਂ ਚੱਕ ਲਈਆਂ। ਉਹਨੂੰ ਵੀ ਸਾਧੂ ਨੂੰ ਕੁਝ ਨਹੀਂ ਕਿਹਾ। ਜੇ ਤਿਆਗੀ ਬਣਨਾ ਤਾਂ ਇਹੋ ਜਿਹਾ ਬਣ, ਸਾਧ ਬਣਨਾ ਤਾਂ ਮਹਾਰਾਜ ਨੇ ਕਿਹਾ। ਸੁਣ ਕੇ ਕਹਿਣ ਲੱਗਾ, ਮਹਾਰਾਜ ਇਹੋ ਜਿਹਾ ਸਾਧ ਬਣਨਾ ਤਾਂ ਬੜਾ ਔਖਾ ਹੈ। ਫਿਰ ਸਤਿਗੁਰੂ ਜੀ ਨੇ ਦੂਜਾ ਦ੍ਰਿਸ਼ਟਾਂਤ ਦਿੱਤਾ ਕਿ ਇੱਕ ਕੋਈ ਸ਼ਿਕਾਰੀ ਸੀ, ਉਹ ਰਾਤ ਨੂੰ ਕਿਤੋਂ ਸ਼ਿਕਾਰ ਨਾ ਮਿਲਿਆ, ਭੁੱਖਾ ਤਿਹਾਇਆ, ਮੀਂਹ ਪੈ ਕੇ ਹਟਿਆ ਸੀ। ਇੱਕ ਬਿਰਛ ਦੇ ਹੇਠਾਂ ਸੰਘਣੇ 'ਚ ਉਜਾੜ ਵਿੱਚ ਟਿਕ ਗਿਆ। ਉੱਥੇ ਕਬੂਤਰ ਤੇ ਕਬੂਤਰੀ ਰਹਿੰਦੇ ਸੀ। ਉਹਨਾਂ ਨੇ ਕਿਹਾ ਵੀ ਆਪਣੇ ਘਰ 'ਚ ਇਹ ਰਾਹੀ ਆਇਆ ਹੈ, ਇਹਦੀ ਪ੍ਰਾਹੁਣਚਾਰੀ ਕੁਝ ਕਰਨੀ ਚਾਹੀਦੀ, ਪਹਿਲਾਂ ਪਾਲਾ ਲਾਹੁਣਾ ਚਾਹੀਦਾ ਹੈ। ਪਾਲਾ ਲਾਹੁਣ ਵਾਸਤੇ ਇਹਨਾਂ ਨੇ ਆਪਦੀ ਚੁੰਝ ਵਿੱਚ ਇੱਕ ਧੁਖਦੀ ਮੀਂਗਣ ਕਿਸੇ ਭੱਠੀ ਵਿੱਚੋਂ ਲਿਆਂਦੀ, ਉਹ ਲਿਆ ਕੇ ਸੁੱਟਤੀ ਅੱਗੇ। ਕੁਝ ਕੱਖ ਇਹਨਾਂ ਨੇ ਆਲ੍ਹਣੇ 'ਚੋਂ ਸੁੱਟਤੇ, ਕੁਝ ਚਾਨਣ ਕਰਕੇ ਅੱਗ ਦੇ ਨਾਲ ਉਸ ਨੇ ਲੱਕੜਾਂ ਬਹੁਤ ਪਈਆਂ ਸੀ, ਉਹਦੇ ਨਾਲ ਬਾਲਣ ਦੇ ਨਾਲ ਸੇਕ ਲਿਆ, ਪਾਲਾ ਲਾਹ ਲਿਆ। ਫਿਰ ਕਬੂਤਰ ਤੇ ਕਬੂਤਰੀ ਨੇ ਆਪਣਾ ਗ੍ਰਸਤੀਆਂ ਵਾਲਾ ਧਰਮ ਵਿਚਾਰ ਕੇ ਕਿਹਾ ਕਿ ਮੈਂ ਇਹ ਆਪਦਾ ਪ੍ਰਾਣ ਦੇ ਦਿੰਦੀ ਹਾਂ। ਇਹ ਕਹਿੰਦੀ ਹੋਈ ਕਬੂਤਰੀ ਜੋ ਡਿੱਗ ਪਈ, ਉਸ ਵੇਲੇ ਉਹ ਸ਼ਿਕਾਰੀ ਨੇ ਖਾ ਲਈ। ਫਿਰ ਦੂਸਰਾ ਕਬੂਤਰ ਵੀ ਡਿੱਗ ਪਿਆ, ਦੋਹਾਂ ਨੂੰ ਇਹਨੇ ਖਾ ਲਿਆ। ਖਾਣ ਤੋਂ ਬਾਅਦ ਇਹਦੇ ਅੰਦਰ ਵਿਰਾਗ ਹੋਇਆ ਕਿ ਮਨਾ ਲੋਕ ਤਪੱਸਿਆ ਤਪ ਕਰਦੇ ਇੱਥੇ ਆ ਕੇ, ਤੇ ਤੂੰ ਇੱਥੇ ਦੇਖ, ਤੈਨੂੰ ਇਹ ਕਬੂਤਰ ਤੇ ਕਬੂਤਰੀ ਨੇ ਆਪਣਾ ਆਹਾਰ ਤੇਰਾ ਬਣਾ ਕੇ ਤਾਂ ਤੈਂ ਚੰਗਾ ਨਹੀਂ ਕੰਮ ਕੀਤਾ। ਉਸ ਨੇ ਬਿਕਰਮਾਜੀਤ ਦੇ ਪਾਸੋਂ ਡੰਡ ਲੈਣਾ ਕੀਤਾ। ਇਸ ਪ੍ਰਕਾਰ ਜੇ ਗ੍ਰਸਤੀ ਬਣਨਾ ਤਾਂ ਕਬੂਤਰ ਤੇ ਕਬੂਤਰੀ ਵਰਗਾ ਬਣ। ਫਿਰ ਇੱਕ ਸਿੱਖ ਦੀ ਸਾਖੀ ਮਹਾਰਾਜ ਨੇ ਸੁਣਾਈ ਕਿ ਸਿੱਖ ਬਣਨਾ ਤਨ ਮਨ ਧਨ ਸਭ ਗੁਰੂ ਸਾਹਿਬ ਦਾ ਸਮਝ। ਇਹਨ ਕਿਹਾ ਮਹਾਰਾਜ ਮੇਰੇ ਪਾਸੇ ਤਾਂ ਕੁਛ ਹੋ ਨਹੀਂ ਸਕਦਾ। ਹਜ਼ੂਰ ਨੇ ਕਿਹਾ ਭਈ ਪਿਛਲੇ ਜਨਮ ਵਿੱਚ ਜਦੋਂ ਅਸੀਂ ਸ੍ਰੀ ਹਜੂਰ ਸਾਹਿਬ ਦੇ ਵਿੱਚ ਤਪ ਕਰ ਰਹੇ ਸੀ। ਉਸ ਵਕਤ ਜ਼ੁਲਮ ਦਾ ਨਾਸ਼ ਕਰਨ ਵਾਸਤੇ ਅਸੀਂ ਉੱਠ ਕੇ ਹਜੂਰ ਸਾਹਿਬ ਵਾਲੇ ਤਪ ਵਾਲੇ ਸਥਾਨ ਤੋਂ ਬਘੌਰ ਸਾਹਿਬ ਲੱਖ ਗਊ ਦੇ ਤਾਈਂ ਕਤਲ ਕਰਨ ਲੱਗੇ ਸੀਗੇ ਕਸਾਈ, ਉਹਨਾਂ ਨੂੰ ਅਸੀਂ ਨਾਸ਼ ਕਰਕੇ ਉਸ ਵੇਲੇ ਸਾਡਾ ਦੁਸ਼ਟ ਦਮਨ ਨਾਮ ਪਿਆ, ਗਿਆਰਾਂ ਸੌ ਵਰ੍ਹਾ ਰਾਜ ਕੀਤਾ। ਉਸ ਵਕਤ ਤੂੰ ਸਾਡਾ ਸੇਵਕ ਸੀ ਅਤੇ ਇੱਕ ਦਿਨ ਤੈਨੂੰ ਕਿਹਾ ਕਿ ਤੂੰ ਅਰਾਕੇ ਦੇ ਪੱਠੇ ਵੇਖੇ? ਕਹਿੰਦੇ ਹਾਂ ਜੀ, ਬੜੇ ਕੱਖ ਪੱਠੇ ਪਾਏ ਐ। ਅਸੀਂ ਕਹੇ ਤੂੰ ਝੂਠ ਬੋਲਿਆ, ਉੱਠਣ ਦਾ ਮਾਰਿਆ, ਜਾ ਦਲਿੱਦਰੀਆ, ਤੇਰਾ ਘਰ ਕਿਵੇਂ ਨਿਭੇਗਾ? ਉਹ ਸਾਡੇ ਬਚਨ ਕਰਕੇ ਤੂੰ ਭਾਈ ਨੰਦ ਸਿੰਘ ਦਲਿੱਦਰੀ ਹੋ ਗਿਆ। ਹੁਣ ਸਾਡੀ ਸ਼ਰਨ ਵਿੱਚ ਆਇਆ ਦਸਮ ਸਰੂਪ ਦੇ ਵਿੱਚ, ਅਸੀਂ ਹੁਣ ਉਸ ਬਚਨ ਅਨੁਸਾਰ ਤੇਰਾ ਨਿਰਵਾਹ ਆਪੇ ਕਰਾਂਗੇ। ਗੁਰੂ ਘਰ 'ਚ ਲਿਖਾ ਪੜ੍ਹੀ ਦਾ ਕੋਈ ਕੰਮ ਕਰਿਆ ਕਰ ਤੇ ਤੇਰਾ ਗੁਜ਼ਾਰਾ ਹੋ ਜਾਏਗਾ। ਸੁਣ ਕਰਕੇ ਭਾਈ ਨੰਦ ਸਿੰਘ ਨੇ ਹੱਥ ਜੋੜੇ। ਇਸ ਪ੍ਰਕਾਰ ਸਾਧ ਸੰਗਤ ਜੀ, ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਸ ਤੁਕ ਦੇ ਤੋਂ ਸਾਧੂ ਦੇ ਤੇ ਗ੍ਰਸਤੀ ਦੇ ਸਿੱਖ ਦੇ ਲੱਛਣ ਦੱਸੇ ਸਨ, ਇਹਨੂੰ ਉਪਦੇਸ਼ ਦੇ ਕੇ ਨਿਹਾਲ ਕੀਤਾ ਸੀ।
ਐਸਾ ਕੰਮ ਮੂਲੇ ਨਾ ਕੀਚੈ,
ਐਸਾ ਕੰਮ ਮੂਲ ਉੱਕਾ ਕਦਾਚਿਤ ਨਹੀਂ ਕਰਨਾ ਚਾਹੀਦਾ ਜਿਸ ਕਾਰਜ ਦੇ ਕਰਨੇ ਕਰਕੇ ਅੰਤ ਨੂੰ ਪਸ਼ਚਾਤਾਪ ਕਰਨਾ ਪਵੇ।
ਜਿਤ ਅੰਤ ਪਛੋਤਾਈਐ। ਸਤਿਗੁਰੂ ਕਾ ਉਪਦੇਸ਼ ਸੁਣ ਤੂੰ,
ਹੇ ਭਾਈ, ਗੁਰੂ ਸਾਹਿਬ ਜੀ ਦੇ ਉਪਦੇਸ਼ ਨੂੰ ਸਰਵਣ ਕਰ।
ਹੋਵੈ ਤੇਰੈ ਨਾਲੇ।
ਜੇ ਤੂੰ ਸੁਣੇਗਾ ਤੇਰੇ ਨਾਲ ਪਰਲੋਕ 'ਚ ਸਾਥ ਦੇਵੇਗਾ।
ਕਹੈ ਨਾਨਕ ਮਨ ਪਿਆਰੇ,
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਹਨ, ਹੇ ਮੇਰੇ ਪਿਆਰੇ ਮਨਾ, ਤੂੰ ਸਦਾ ਵਾਸਤੇ ਸੱਚੇ ਪਰਮੇਸ਼ਰ ਨੂੰ ਸੰਭਾਲ ਯਾਦ ਕਰ।
ਤੂੰ ਸਦਾ ਸੱਚ ਸਮਾਲੇ। ਅਗਮ ਅਗੋਚਰਾ,
ਉਸ ਪਰਮੇਸ਼ਰ ਦੇ ਸਨਮੁਖ ਚਿੱਤ ਦੀ ਬਿਰਤੀ ਨੂੰ ਜੋੜ ਕੇ ਇਉਂ ਕਹੋ, ਹੇ ਮਹਾਰਾਜ, ਅਗਮ ਸ਼ਾਸਤਰਾਂ ਕਰਕੇ ਵੀ ਅਗੰਮ ਹੈ ਅਤੇ ਅਗਮ ਮਨ ਦੇ ਸੰਕਲਪ ਵਿਕਲਪ ਦਾ ਵੀ ਵਿਸ਼ਾ ਨਹੀਂ, ਅਗੰਮ ਸਰੂਪ ਹੈ। ਅਗੋਚਰਾ ਇੰਦਰੀਆਂ ਦੇ ਵਿਸ਼ਿਆਂ ਤੋਂ ਵੀ ਗੋਚਰ ਨਹੀਂ ਹੈ, ਤੂੰ ਅਗੋਚਰ ਹੈ।
ਤੇਰਾ ਅੰਤ ਨਾ ਪਾਇਆ,
ਆਪ ਦਾ ਅੰਤ ਆਦਿ ਤੋਂ ਲਾ ਕੇ ਬ੍ਰਹਮਾ ਆਦਿਕਾਂ ਨਾਰੀ ਆਦਿਕਾਂ ਦਾ ਅੰਤ ਨਹੀਂ ਪਾਇਆ, ਤੇਰਾ ਅੰਤ ਕਿਸੇ ਨੇ ਕੀ ਪਾਉਣਾ ਸੀ?
ਅੰਤ ਨਾ ਪਾਇਆ ਕਿਨੈ ਤੇਰਾ।
ਪਿਛਲੇ ਕਾਲ 'ਚ ਵੀ ਕਿਸੇ ਨੇ ਮਹਾਰਾਜ ਆਪ ਦਾ ਅੰਤ ਨਹੀਂ ਪਾਇਆ
ਆਪਣਾ ਆਪ ਤੂੰ ਜਾਣਹੇ,
ਅਤੇ ਹੁਣ ਵਰਤਮਾਨ ਸਮੇਂ 'ਚ ਵੀ ਕਿਸੇ ਨੇ ਆਪ ਦਾ ਅੰਤ ਨਹੀਂ ਪਾਇਆ। ਆਪਣੇ ਆਪ ਨੂੰ ਤੁਸੀਂ ਮਹਾਰਾਜ ਜੈਸਾ ਤੂੰ ਤੈਸਾ ਤੁਸੀਂ ਆਪਣੇ ਆਪ ਨੂੰ ਆਪ ਹੀ ਜਾਣਦੇ ਹੋ, ਸਵਯੰ ਭਉ ਪ੍ਰਮਾਣ ਰੂਪ ਹੋ ਆਪ।
ਜੀਅ ਜੰਤ ਸਭ ਖੇਲ ਤੇਰਾ।
ਇਹ ਜਿੰਨੇ ਜੀ ਜੰਤ ਛੋਟੇ ਵੱਡੇ ਸੂਖਮ ਸਥੂਲ ਜੀਵ ਮਾਤਰ ਹਨ, ਇਹ ਸਭ ਆਪ ਦਾ ਖੇਲ ਖੇਲਿਆ ਹੋਇਆ, ਰਚਨਾ ਰਚਾਈ ਹੋਈ ਹੈ।
ਕਿਆ ਕੋ ਆਖ ਵਖਾਣੈ।
ਕੀ ਕੋਈ ਆਖ ਮੁਖ ਦੁਆਰਾ ਆਪ ਦਾ ਕਥਨ ਕਰ ਸਕਦਾ ਹੈ? ਸਹਿਸ ਫਨੀ ਸੇਖ ਅੰਤ ਨਾ ਜਾਣੈ।
ਇੱਕ ਹਜ਼ਾਰ ਮੂੰਹ ਵਾਲਾ ਸ਼ੇਸ਼ਨਾਗ ਵੀ ਆਪਦੇ ਗੁਣਾਂ ਦਾ ਅੰਤ ਨਹੀਂ ਪਾਰਾਵਾਰ ਨਹੀਂ ਪਾ ਸਕਦਾ।
ਆਖੈ ਤਾ ਵੇਖੈ ਸਭ ਤੂੰ ਹੈ,
ਹੇ ਮਹਾਰਾਜ, ਜੋ ਮੁਖ ਕਰਕੇ ਆਖੀਦਾ ਹੈ, ਜੋ ਨੇਤਰਾਂ ਕਰਕੇ ਵੇਖੀਦਾ ਹੈ, ਇਹ ਬ੍ਰਹਮ ਵੇਤਿਆਂ ਦੀ ਨਿਗਾਹ ਕਿ ਤੂੰ ਹੀ ਆਪ ਹੀ ਹੈ ਸੱਚੇ ਪਾਤਸ਼ਾਹ। ਗੁਰੂ ਸਰੂਪ ਹੋ ਕੇ ਆਖਣ ਵਾਲਾ ਸਿੱਖ ਦੇ ਤਾਈਂ ਉਪਦੇਸ਼, ਤੇ ਸਿੱਖ ਹੋ ਕੇ ਤਤਵੇਤਾ ਹੋ ਕੇ ਆਪਦੇ ਸਰੂਪ ਨੂੰ ਸਾਰਿਆਂ 'ਚ ਬ੍ਰਹਮ ਸਰੂਪ ਨੂੰ ਦੇਖਣ ਵਾਲਾ ਵੀ ਆਪ ਹੀ ਹੈ ਤੂੰ।
ਜਿਨ ਜਗਤ ਉਪਾਇਆ।
ਜਿਸ ਨੇ ਇਹ ਕਰਤਾਰ ਆਪ ਜਗਤ ਪੈਦਾ ਕੀਤਾ ਹੈ, ਆਪ ਹੀ ਹੋ ਤੁਸੀਂ।
ਕਹੈ ਨਾਨਕ ਤੂੰ ਸਦਾ ਅਗੰਮ ਹੈ,
ਸਤਿਗੁਰ ਨਾਨਕ ਦੇਵ ਜੀ ਕਹਿੰਦੇ, ਹੇ ਮਹਾਰਾਜ, ਆਪ ਸਦਾ ਗਮਤਾ ਤੋਂ ਰਹਿਤ ਹੋ, ਵੇਦ ਸ਼ਾਸਤਰਾਂ ਕਰਕੇ ਵੀ ਆਪਦੀ ਗਮਤਾ ਨਹੀਂ ਪਾਈ ਜਾ ਸਕਦੀ।
ਤੇਰਾ ਅੰਤ ਨਾ ਪਾਇਆ।
ਆਪ ਦਾ ਅੰਤ ਮਹਾਰਾਜ ਬੜੇ ਬੜੇ ਰਿਸ਼ੀਆਂ ਮੁਨੀਆਂ ਨੇ ਕਿਸੇ ਨੇ ਵੀ ਪਾਉਣਾ ਨਹੀਂ ਕੀਤਾ ਹੈ।
ਸੁਰ ਨਰ ਮੁਨ ਜਨ ਅੰਮ੍ਰਿਤ ਖੋਜ ਦੇ,
ਹੇ ਅੰਤਰਜਾਮੀ, ਸੁਰ ਦੇਵਤੇ ਜਿਹੜੇ ਹਨ ਬ੍ਰਹਮਾ ਦੇ ਨਾਲ ਸੰਕਲਪ ਦੇ ਨਾਲ ਪੈਦਾ ਹੋਏ, ਅਜਾਨ ਸੰਗਿਆ ਜਿਨ੍ਹਾਂ ਦੀ ਹੈ, ਉਹ ਵੀ ਤੇ ਨਰ ਮਨੁੱਖਾਂ ਵਿੱਚੋਂ ਜਿਹੜੇ ਯੋਧੇ ਬਣ ਕੇ ਸ਼ਹੀਦੀਆਂ ਪਾ ਕੇ ਦੇਵ ਪਦਵੀ ਨੂੰ ਪ੍ਰਾਪਤ ਹੋਏ ਹੈ, ਅਤੇ ਸੁਰ ਦੇਵੀ ਸੰਪਦਾ ਵਾਲੇ, ਨਰ ਜਿਹੜੇ ਹੈ ਰਾਜਸੀ ਸੁਭਾਅ ਵਾਲੇ, ਮਨ ਮਨਨਸ਼ੀਲ ਲੋਕ, ਜਨ ਭਗਤ, ਇਹ ਅੰਮ੍ਰਿਤ ਦੀ ਖੋਜ ਖੋਜਦੇ ਆਏ ਚੌਹਾਂ ਯੁੱਗਾਂ 'ਚ।
ਸੋ ਅੰਮ੍ਰਿਤ ਗੁਰ ਤੇ ਪਾਇਆ।
ਉਹ ਅੰਮ੍ਰਿਤ ਦੀ ਬਾਬਤ ਹੈ, ਕਿਸੇ ਨੇ ਕੋਈ ਅੰਮ੍ਰਿਤ ਮੰਨਿਆ ਹੈ, ਕਿਸੇ ਨੇ ਚੰਦਰਮਾ ਦੀਆਂ ਕਿਰਨਾਂ ਦੀ ਤਰੇਲ ਨੂੰ ਹੀ ਅੰਮ੍ਰਿਤ ਮੰਨਿਆ ਹੈ, ਕਿਸੇ ਨੇ ਕਾਂਤਾਂ ਦੇ ਹੋਠਾਂ ਵਿੱਚ ਹੀ ਅੰਮ੍ਰਿਤ ਮੰਨਿਆ ਹੈ, ਅਤੇ ਕਿਸੇ ਨੇ ਸਵਰਗ ਦੇ ਵਿੱਚ ਅੰਮ੍ਰਿਤ ਮੰਨਿਆ ਹੈ, ਕਿਸੇ ਨੇ ਪਤਾਲ ਵਿੱਚ ਅੰਮ੍ਰਿਤ ਮੰਨਿਆ ਹੈ। ਜੇ ਇਹ ਖਾਰਕ ਇਹਨਾਂ ਨੇ ਸਮੁੰਦਰ 'ਚ ਅੰਮ੍ਰਿਤ ਮੰਨਿਆ ਹੈ, ਜੇ ਇਹਨਾਂ 'ਚ ਚੀਜ਼ਾਂ 'ਚ ਅੰਮ੍ਰਿਤ ਹੁੰਦਾ, ਖਾਰੰ ਖਿਰਤੰ ਪਤੀ ਮਿਰਤੰ ਸੰਸਕ੍ਰਿਤ 'ਚ ਸ਼ਲੋਕ ਆਉਂਦਾ ਹੈ। ਜੇ ਕਰਕੇ ਸਮੁੰਦਰ 'ਚ ਅੰਮ੍ਰਿਤ ਹੁੰਦਾ ਖਾਰਾ ਹੀ ਰਹਿ ਜਾਂਦਾ, ਖਾਰਾ ਨਹੀਂ ਸੀ ਰਹਿਣਾ ਚਾਹੀਦਾ। ਇਸ ਕਰਕੇ ਸਮੁੰਦਰ 'ਚ ਵੀ ਅੰਮ੍ਰਿਤ ਨਹੀਂ। ਅਤੇ ਜੇ ਚੰਦਰਮਾ ਦੀਆਂ ਕਿਰਨਾਂ 'ਚ ਅੰਮ੍ਰਿਤ ਨਹੀਂ, ਖਿਰਤੰ ਵਾਧਾ ਘਟਦਾ ਕਿਉਂ? ਇਸ ਕਰਕੇ ਇਹਦੇ ਪਾਸ ਵੀ ਅੰਮ੍ਰਿਤ ਨਹੀਂ ਹੈ। ਅਤੇ ਪਤੀ ਮਿਰਤੂ ਜੇ ਕਾਂਤਾਂ ਦੀਆਂ ਹੋਠਾਂ ਵਿੱਚ ਹੁੰਦਾ ਤਾਂ ਪਤੀ ਕਿਉਂ ਮਿਰਤ ਹੁੰਦੇ, ਵਿਧਵਾ ਕਿਉਂ ਹੁੰਦੀਆਂ? ਇਸ ਕਰਕੇ ਅਤੇ ਜੇ ਕਰਕੇ ਦੇਵਤਿਆਂ 'ਚ ਅੰਮ੍ਰਿਤ ਹੁੰਦਾ ਪਾਸ, ਤੇ ਫਿਰ ਇੰਦਰ ਨੂੰ ਕੋਹੜ ਹੋ ਗਿਆ ਸੀ ਗੌਤਮ ਦੇ ਘਰ ਸਰਾਪ ਹੋ ਕੇ, ਉਹ ਕਿਉਂ ਕੋਹੜ ਦੇ ਸਹਿਤ ਹੁੰਦਾ? ਇਸੇ ਪ੍ਰਕਾਰ ਜੇ ਕਰਕੇ ਪਤਾਲ 'ਚ ਹੁੰਦਾ ਤਾਂ ਸੱਪ ਜ਼ਹਿਰੀਲੇ ਕਿਉਂ ਰਹਿ ਜਾਂਦੇ? ਅੰਮ੍ਰਿਤ ਤਾਂ ਸਾਧ ਸੰਗਤ ਵਿੱਚੋਂ ਪ੍ਰਾਪਤ ਹੁੰਦਾ ਹੈ। ਇਸ ਪ੍ਰਕਾਰ ਅੰਮ੍ਰਿਤ ਮਹੱਤ ਪੁਰਖਾਂ ਦੀ ਜਿਹੜੀ ਸੰਗਤ ਹੈ, ਉਹਨਾਂ 'ਚੋਂ ਅੰਮ੍ਰਿਤ ਜੋ ਪਰਮੇਸ਼ਰ ਦਾ ਆਨੰਦ ਹੈ, ਬ੍ਰਹਮਾਨੰਦ ਹੈ, ਇਹ ਅੰਮ੍ਰਿਤ ਹੈ। ਸੋ ਗੁਰੂ ਮਹਾਰਾਜ ਸਾਹਿਬ ਫਰਮਾ ਰਹੇ ਹਨ,
ਸੋ ਅੰਮ੍ਰਿਤ ਗੁਰ ਤੇ ਪਾਇਆ।
ਉਹ ਜਿਸ ਨੂੰ ਦੇਵਤਿਆਂ ਨੇ, ਰਿਸ਼ੀਆਂ ਨੇ, ਮੁਨੀਆਂ ਨੇ, ਭਗਤਾਂ ਨੇ ਖੋਜ ਕੀਤੀ ਹੈ, ਉਹ ਅੰਮ੍ਰਿਤ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਨੇ ਅੰਮ੍ਰਿਤ ਭੋਜਨ ਸੰਸਾਰ ਦੇ ਵਾਸਤੇ ਦਿੱਤਾ ਹੈ। ਇਸ ਪ੍ਰਕਾਰ ਇਹ ਅੰਮ੍ਰਿਤ ਜੋ ਨਾਮ ਹੈ, ਅੰਮ੍ਰਿਤ ਜੋ ਗਿਆਨ ਹੈ, ਅੰਮ੍ਰਿਤ ਜੋ ਬ੍ਰਹਮਾਨੰਦ ਹੈ, ਅੰਮ੍ਰਿਤ ਜੋ ਇਸ ਪ੍ਰਕਾਰ ਸਾਧ ਸੰਗਤ ਜੀ ਅਪਰੋਖ ਗਿਆਨ ਹੈ, ਇਹ ਗੁਰਾਂ ਦੇ ਪਾਸੋਂ ਪ੍ਰਾਪਤ ਕੀਤਾ ਗਿਆ ਹੈ, ਕਿਸੇ ਨੂੰ ਹੋਰ ਨਹੀਂ ਪਾਇਆ।
ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ,
ਸਤਿਗੁਰੂ ਜੀ ਨੇ ਜਿਨ੍ਹਾਂ ਤੇ ਕਿਰਪਾ ਕੀਤੀ ਉਹਨਾਂ ਨੇ ਨਾਮ ਅੰਮ੍ਰਿਤ ਪਾਇਆ ਹੈ, ਗਿਆਨ ਅੰਮ੍ਰਿਤ ਪਾਇਆ ਹੈ, ਬ੍ਰਹਮਾਨੰਦ ਰੂਪੀ ਅੰਮ੍ਰਿਤ ਪਾਇਆ ਹੈ।
ਸੱਚਾ ਮਨ ਵਸਾਇਆ।
ਜਿਨ੍ਹਾਂ ਨੇ ਸੱਚੇ ਪਾਤਸ਼ਾਹ ਨੂੰ ਮਨ 'ਚ ਵਸਾਉਣਾ ਕੀਤਾ ਹੈ, ਉਹਨਾਂ ਨੂੰ ਇਹ ਅੰਮ੍ਰਿਤ ਪ੍ਰਾਪਤ ਹੋਇਆ ਹੈ ਆਨੰਦ।
ਜੀਅ ਜੰਤ ਸਭ ਤੁਧ ਉਪਾਏ,
ਜਿਤਨੇ ਜੀਵ ਸਥੂਲ ਜੰਤ ਸੂਖਮ ਜੀਵਾਂ ਰੂਪੀ ਬਾਜੇ ਜੀਵ ਮਾਤਰ ਸਾਰੇ ਆਪ ਨੂੰ ਪੈਦਾ ਕੀਤੇ ਹਨ।
ਇਕ ਵੇਖ ਪਰਸਣ ਆਇਆ।
ਇੱਕ ਨੰਦ ਤਾਂ ਮਹਾਰਾਜ ਤੇਰੇ ਸਰੂਪ ਨੂੰ ਵੇਖ ਲਿਆ ਹੈ ਅਤੇ ਇੱਕ ਪਰਸਣ ਵਾਸਤੇ ਆਏ ਹੈ, ਦੇਖਣ ਵਾਸਤੇ, ਮਿਲਣ ਵਾਸਤੇ ਆਏ ਹੈ। ਇੱਕ ਵੇਖ ਜਿਨ੍ਹਾਂ ਨੇ ਇੱਕ ਤੇਰੇ ਸਰੂਪ ਨੂੰ ਵੇਖਿਆ ਹੈ ਤੇ ਉਹਨਾਂ ਤੱਤ ਵੇਤੇ ਹਨ। ਉਹ ਇੱਕ ਜਿਹੜੇ ਪਰਸਣ ਵਾਸਤੇ ਆਏ ਉਹ ਜਗਿਆਸੂ ਹਨ, ਉਹਨਾਂ ਦਾ ਆਇਆ ਹੋਇਆ ਸਫਲਾ ਹੈ, ਉਹਨਾਂ ਜਨਮ ਧਾਰਿਆ ਸਫਲਾ ਹੈ ਸੰਸਾਰ ਦੇ ਅੰਦਰ। ਜਿਨ੍ਹਾਂ ਨੇ ਇੱਕ ਤੇਰੇ ਸਰੂਪ ਨੂੰ ਵੇਖਿਆ ਹੈ, ਉਹਨਾਂ ਨੂੰ ਅਸੀਂ ਪਰਸਣ ਮਿਲਣ ਵਾਸਤੇ ਆਏ ਹਾਂ। ਉਹਨਾਂ ਵਡਭਾਗੀਆਂ ਨੂੰ ਦਰਸ਼ਨ ਦੇ ਕੇ ਨਿਹਾਲ ਕਰਨ ਵਾਸਤੇ ਅਸੀਂ ਉਹਦੇ ਪਰਸਣ ਵਾਸਤੇ ਮਿਲਣ ਵਾਸਤੇ ਆਏ ਹਾਂ। ਅਸੀਂ ਤਾਂ ਅਵਤਾਰ ਸੰਸਾਰ ਵਿੱਚ ਤਾਂਹੀਓ ਧਾਰਿਆ ਆਪਦੇ ਭਗਤਾਂ ਸੰਤਾਂ ਨੂੰ ਆਪਦੇ ਨਾਲ ਮਿਲਾਉਣ ਵਾਸਤੇ, ਭੇਦ ਕਰਨ ਵਾਸਤੇ। ਇੱਕ ਵੇਖ ਪਰਸਣ ਆਇਆ, ਜਿਨ੍ਹਾਂ ਨੇ ਇੱਕ ਨੇ ਇੱਕ ਅਦਵੈਤ ਰੂਪ ਨੂੰ ਵੇਖਿਆ ਹੈ ਅਤੇ ਪਰਸਨ ਮਿਲੇ ਹੋਏ ਆ ਉਹਦੇ ਨਿਰਗੁਣ ਸਰੂਪ ਵਿੱਚ ਆਇਆ ਹੋਇਆ ਉਹਨਾਂ ਦਾ ਸਫਲਾ ਹੈ।
ਲਬ ਲੋਭ ਅਹੰਕਾਰ ਚੂਕਾ,
ਜਿਨ੍ਹਾਂ ਨੇ ਇੱਕ ਨੂੰ ਵੇਖ ਲਿਆ ਨਾ, ਲੱਭ ਜਿਹੜਾ ਖਾਣ ਦਾ ਜੋ ਲੋਭ ਸੀ ਤੇ ਲੋਭ ਜੋੜਨ ਦਾ ਪਦਾਰਥਾਂ ਦੇ ਜਿਹੜਾ ਸੀ, ਹੰਕਾਰ ਜਿਹੜਾ ਸੀ ਸਾਧਨਾਂ ਦਾ, ਇਹ ਚੱਕਿਆ ਗਿਆ ਉਹਨਾਂ ਦਾ।
ਸਤਿਗੁਰੂ ਭਲਾ ਭਾਇਆ।
ਸਤਿਗੁਰੂ ਸਾਹਿਬ ਜੀ ਭਲੇ ਲਾਇਕ, ਸਤਿਗੁਰਾਂ ਦੇ ਤਾਂ ਹੀ ਭਲਾ ਭਾਣਾ ਸਤਿਗੁਰਾਂ ਦਾ ਜਿਹਨੂੰ ਚੰਗਾ ਭਾ ਗਿਆ ਹੈ, ਉਹ ਸਤਿਗੁਰੂ ਸਾਹਿਬ ਜੀ ਨੇ ਉਹਦਾ ਜੀਵਨ ਭਲਾ ਬਣਾਤਾ ਹੈ ਤੇ ਉਹ ਭਾ ਗਿਆ ਹੈ ਪਰਮੇਸ਼ਰ ਦਾ ਹੀ ਰਜਾ ਮੰਨਣ ਵਾਲਾ। ਸਤਿਗੁਰੂ ਭਲੇ ਜਿਨ੍ਹਾਂ ਨੂੰ ਮਿਲੇ ਬ੍ਰਹਮ ਸਰੋਤਰੀ ਬ੍ਰਹਮ ਨੇਸ਼ਟੀ, ਉਹਨਾਂ ਨੂੰ ਗੁਰੂ ਮਹਾਰਾਜ ਸਾਹਿਬ ਜੀ ਨੇ ਭਾਇਆ, ਪ੍ਰਕਾਸ਼ ਕਰ ਦਿੱਤਾ ਹੈ ਆਪਣਾ।
ਕਹੈ ਨਾਨਕ ਜਿਸਨੂੰ ਆਪ ਤੁਠਾ,
ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਫਰਮਾਉਂਦੇ ਹਨ, ਜਿਨ੍ਹਾਂ ਦੇ ਤੇ ਆਪ ਇਸ ਪ੍ਰਕਾਰ ਪਰਮੇਸ਼ਰ ਪ੍ਰਸੰਨ ਹੋਇਆ ਹੈ, ਉਹਨਾਂ ਨੂੰ ਭਾਈ ਅੰਮ੍ਰਿਤ ਆਨੰਦ, ਬ੍ਰਹਮਾਨੰਦ, ਅੰਮ੍ਰਿਤ ਨਾਮ ਅਤੇ ਅੰਮ੍ਰਿਤ ਗਿਆਨ ਇਸ ਦੇ ਤਾਂ ਗੁਰਾਂ ਦੇ ਪਾਸੋਂ ਪ੍ਰਾਪਤ ਕੀਤਾ ਹੈ।
ਤਿਨ ਅੰਮ੍ਰਿਤ ਗੁਰ ਤੇ ਪਾਇਆ। ਭਗਤਾ ਕੀ ਚਾਲ ਨਿਰਾਲੀ,
ਫਿਰ ਮਹਾਰਾਜ ਜੋ ਆਪਦੇ ਭਗਤ ਹਨ, ਉਹਨਾਂ ਦੀ ਸਾਰੀ ਦੁਨੀਆ ਨੂੰ ਚਾਲ ਨਾਮ ਮਰਜ਼ਾਦਾ ਨਿਆਰੀ ਹੈ, ਅਸੰਗ ਹੈ।
ਚਾਲਾ ਨਿਰਾਲੀ ਭਗਤਾ ਕੇਰੀ।
ਜੋ ਮਹਾਰਾਜ ਆਪਦੇ ਭਗਤ ਹਨ, ਉਹਨਾਂ ਦੀ ਪਿਛਲੇ ਯੁੱਗਾਂ 'ਚ ਵੀ ਚਾਲ ਨਿਰਾਲੀ ਸੀ, ਹੁਣ ਵੀ ਚਾਲਾ ਉਹਨਾਂ ਦੀ ਮਰਿਆਦਾ ਨਿਆਰੀ ਹੈ।
ਬਿਖਮ ਮਾਰਗ ਚੱਲਣਾ।
ਬੜੇ ਕਠਿਨ ਰਸਤੇ ਵਿੱਚ ਉਹਨਾਂ ਨੇ ਚੱਲਣਾ ਕੀਤਾ ਹੈ।
ਲਬ ਲੋਭ ਅਹੰਕਾਰ ਤਜ ਤਿਸ ਤ੍ਰਿਸ਼ਨਾ।
ਲੱਭ ਛੱਡਤਾ ਖਾਣ ਦਾ, ਲੋਭ ਛੱਡਤਾ ਜੋੜਨ ਦਾ, ਹੰਕਾਰ ਛੱਡਤਾ ਗੁਣਾਂ ਦਾ, ਤ੍ਰਿਸ਼ਨਾ ਛੱਡਤੀ ਹੈ ਭੋਗਾਂ ਦੀ।
ਬਹੁਤ ਨਾਹੀ ਬੋਲਣਾ।
ਬਹੁਤਾ ਉਹ ਬਕਵਾਸ ਨਹੀਂ ਕਰਦੇ, ਆਪਦੀ ਵਡਿਆਈ ਨਹੀਂ ਕਰਦੇ ਹਨ, ਬਹੁਤਾ ਹੰਕਾਰ ਦਾ ਬੋਲਣਾ ਨਹੀਂ ਕਰਦੇ, ਬਹੁਤਾ ਝਗੜੇ ਦਾ ਬੋਲਣਾ ਨਹੀਂ ਕਰਦੇ ਹਨ ਅਤੇ ਬਹੁਤ ਦੁਨੀਆ ਦੇ ਨਾਲ ਬਤੰਡਾਵਾਦ, ਜਲਪਾਵਾਦ ਆਦਿਕ ਇਸ ਪ੍ਰਕਾਰ ਬੋਲਣਾ ਵਧੀਕੀ ਦਾ ਬਚਨ ਨਹੀਂ ਬੋਲਣਾ ਕਰਦੇ ਹਨ।
ਬਹੁਤ ਨਾਹੀ ਬੋਲਣਾ।
ਬਹੁਤ ਨਹੀਂ ਬੋਲਣਾ, ਬਹੁਤ ਹੰਕਾਰ ਦਾ ਬਚਨ ਵਧੀਕੀ ਦਾ ਨਹੀਂ ਬੋਲਣਾ ਕਰਦੇ।
ਖੰਨਿਓ ਤਿੱਖੀ ਵਾਲਹੁ ਨਿੱਕੀ।
ਇਹ ਜਿਹੜੀ ਭਗਤੀ ਹੈ ਖੰਡੇ ਦੀ ਧਾਰ ਨਾਲੋਂ ਤਿੱਖੀ ਹੈ। ਖੰਡੇ ਦੀ ਧਾਰ ਦੇ ਉੱਤੇ ਮੱਛਰ ਬਹਿ ਸਕਦਾ ਹੈ ਅਤੇ ਵਾਲ ਦੇ ਉੱਤੇ ਕੀੜੀ ਤੁਰ ਸਕਦੀ ਹੈ। ਇਹ ਖੰਡੇ ਦੀ ਧਾਰ ਨਾਲੋਂ ਤੇ ਵਾਲ ਨਾਲੋਂ ਵੀ ਤਿੱਖੀ ਬਰੀਕ ਹੈ।
ਏਤ ਮਾਰਗ ਜਾਣਾ।
ਖੰਡੇ ਦੇ ਨਾਲੋਂ ਧਾਰ ਨਾਲੋਂ ਤਿੱਖੀ ਹੈ। ਮੱਛਰ ਜਿੰਨਾ ਬਣ ਕੇ ਮੱਛਰ ਜਿਵੇਂ ਡੰਗ ਮਾਰਦਾ ਹੈ, ਐ ਸਰਾਫ ਦੇਣ ਵਾਲਾ ਜੇ ਬਣ ਰਿਹਾ ਤੇ ਫਿਰ ਕੀ ਇਹਨੂੰ ਭਗਤੀ ਕਮਾਈ ਜਾਂ ਉਹ ਉਹਦੇ ਅੰਦਰ ਭਗਤੀ ਕਿੱਥੇ ਗੁਣ ਹੈ? ਕਿਸੇ ਨੂੰ ਸਰਾਫ ਨਹੀਂ ਦਿੰਦੇ। ਕਿਉਂ ਖੰਡੇ ਦੀ ਧਾਰ ਨਾਲ ਵੀ ਮੱਛਰ ਦੀ ਜਿੰਨਾ ਵੀ ਬਣ ਕੇ ਸਰਾਫ ਦੇ ਰੂਪ ਡੰਗ ਨਹੀਂ ਮਾਰਦੇ। ਕਿਉਂ ਇਹ ਜਿਹੜੀ ਭਗਤੀ ਹੈ ਖੰਡੇ ਦੀ ਧਾਰ ਨਾਲ ਇਸ ਪ੍ਰਕਾਰ ਤਿੱਖੀ ਹੈ।
ਏਤ ਮਾਰਗ ਵਾਲਹੁ ਨਿੱਕੀ।
ਵਾਲੋਂ ਨਿੱਕੀ, ਵਾਲ ਦੇ ਉੱਤੇ ਕੀੜੀ ਤੁਰ ਸਕਦੀ ਹੈ, ਵਾਲ ਨਾਲੋਂ ਕੀੜੀ ਜਿੰਨੀ ਵੀ ਹੰਗਤਾ ਨਹੀਂ ਰੱਖਣੀ, ਇੰਨੀ ਵੀ ਆਪਾ ਭਾਵ ਗਵਾ ਕਰਕੇ ਇਉਂ ਤਿੱਖੇ ਰਸਤੇ, ਨਿੱਕੇ ਬਰੀਕ ਰਸਤੇ ਆਪਾ ਤਿਆਗ ਕਰਕੇ ਚੱਲਣਾ ਹੈ।
ਏਤ ਮਾਰਗ ਜਾਣਾ।
ਇਸ ਮਾਰਗ ਰਸਤੇ ਵਿੱਚ ਆਪਾ ਮੇਟ ਕਰਕੇ ਚੱਲਣਾ ਹੈ ਭਾਵ ਭਗਤੀ ਦੇ।
ਗੁਰ ਪ੍ਰਸਾਦੀ ਜਿਨੀ ਆਪ ਤਜਿਆ।
ਇਹਦਾ ਕਾਰਨ ਇਹ ਹੈ ਵਾਲ ਨਾਲੋਂ ਤੇ ਖੰਡੇ ਦੀ ਧਾਰ ਨਾਲੋਂ ਤਿੱਖੀ, ਗੁਰਾਂ ਦੀ ਕਿਰਪਾ ਕਰਕੇ ਜਿਨ੍ਹਾਂ ਨੇ ਆਪਾ ਭਾਵ ਹੰਕਾਰ ਛੱਡ ਦਿੱਤਾ ਅੰਦਰੋਂ।
ਹਰ ਵਾਸਨਾ ਸਮਾਣੀ।
ਹਰੇਕ ਪ੍ਰਕਾਰ ਦੀ ਜਿਹੜੀ ਵਾਸ਼ਨਾ ਹੈ, ਸੁਤਵਿਤ ਲੋਕ ਈਖਣਾ ਤੀਨੀ, ਇਹ ਜਿਨ੍ਹਾਂ ਦੀ ਸਮਾ ਗਈ, ਲੈ ਹੋ ਗਈ ਹੈ, ਮਿਟ ਗਈ ਹੈ। ਹਰੀ ਦੀ ਵਾਸ਼ਨਾ ਖੁਸ਼ਬੂ ਮਹਿਕ, ਜਿਵੇਂ ਜਿੱਥੇ ਚੰਨਣ ਦਾ ਬੂਟਾ ਹੋਵੇ ਉਹ ਕੋਲੇ ਰਿੰਡ ਆਦਿਕਾਂ 'ਚ ਵੀ ਮਹਿਕ ਪਾ ਦਿੰਦਾ ਹੈ ਅਤੇ ਪਲਾਹ ਵਿੱਚ ਵੀ ਮਹਿਕ ਪੈ ਜਾਂਦੀ ਹੈ। ਇਸੇ ਪ੍ਰਕਾਰ ਹਰੀ ਦੀ ਵਾਸ਼ਨਾ ਜਿਹੜੀ ਭਗਤੀ ਹੈ, ਰਿੰਡ ਵਾਂਗੂ ਜਿਹਨਾਂ ਦੇ ਕੌੜੇ ਸੁਭਾਅ ਸੀ, ਪਲਾਹ ਦੀ ਨਹੀਂ ਜਿਹਨਾਂ ਦੇ ਫਿੱਕੇ ਸੁਭਾਅ ਸੀ, ਉਹਨਾਂ ਦੇ ਅੰਦਰ ਵੀ ਭਗਤੀ ਪਰਮੇਸ਼ਰ ਦੀ ਖੁਸ਼ਬੂ ਸਮਾ ਗਈ, ਉਹਨਾਂ ਦੇ ਫਿੱਕਾਪਣਾ ਤੇ ਕੁੜੱਤਣਪੁਣਾ ਹਟ ਗਿਆ, ਨਾਮ ਦੀ ਮਹਿਕ ਆਉਣ ਲੱਗ ਗਈ ਅੰਦਰੋਂ।
ਕਹੈ ਨਾਨਕ ਚਾਲ ਭਗਤਾ,
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਇਸ ਪ੍ਰਕਾਰ ਚਾਲ ਜਿਹੜੀ ਮਰਜ਼ਾਦਾ ਹੈ ਭਗਤਾਂ ਦੀ, ਇਹ ਸਤਯੁਗ ਵਿੱਚ ਵੀ, ਤ੍ਰੇਤੇ ਵਿੱਚ ਵੀ, ਦੁਆਪਰ ਵਿੱਚ ਵੀ, ਕਲਯੁਗ ਵਿੱਚ ਵੀ ਸਾਰਿਆਂ ਤੋਂ ਨਿਆਰੀ ਹੈ, ਅਸੰਗ ਕਰਨ ਵਾਲੀ ਹੈ।
ਜੁਗੋ ਜੁਗ ਨਿਰਾਲੀ।
ਯੁੱਗ ਈਸ਼ਰ ਤੇ ਜੀਵ ਦੀ ਏਕਤਾ ਕਰਨ ਵਾਲੀ ਹੈ। ਯੁੱਗ ਪੁਰਖ ਤੇ ਪ੍ਰਕਿਰਤੀ ਦੀ ਉਪਾਸਨਾ ਛੱਡ ਕੇ ਅਦਵੈਤ ਰੂਪ ਬ੍ਰਹਮ ਵਿੱਚ ਮੇਲਣ ਵਾਲੀ ਨਿਆਰੀ ਹੈ।